ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਦੇਖੋ, ਦਰਿਆ ਵਹਿ ਰਿਹਾ ਹੈ। ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ। ਆ ਦੇਖ ਲਓ, ਆਹ ਸਾਰਾ ਹੀ ਪਾਣੀ ਹੈ। ਬਾਕੀ ਇਹਦੋਂ ਪਹਿਲਾਂ ਕੁਛ ਕੁ ਨੁਮਾਇੰਦੇ ਆਏ ਸੀ, ਪਰ ਉਦੋਂ ਹੁਣ ਤਿੰਨ ਚਾਰ ਦਿਨ ਹੋ ਗਏ, ਕੋਈ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਦੂਜੇ ਆਮ ਵਰਕਰ ਵੀ ਪਹੁੰਚ ਰਹੇ, ਸਾਰੇ ਪਹੁੰਚ, ਪਰ ਮੌਜੂਦਾ ਨੁਮਾਇੰਦਾ ਨਹੀਂ ਪਹੁੰਚਿਆ ਇੱਥੇ, ਨਾ ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ। ਇਹ ਅਲਰਟ ਜਾਰੀ ਕਰਨਾ ਚਾਹੀਦਾ ਸੀ ਉਹਨਾਂ ਨੂੰ, ਕਹਿਣਾ ਚਾਹੀਦਾ ਸੀ ਵੀ ਇੱਥੋਂ ਬੱਚਿਆਂ ਨੂੰ ਨਹੀਂ ਜਾਣ ਦੇਣਾ। ਇੱਕ ਹੀ ਮੁਲਾਜ਼ਮ ਲੱਗਾ, ਉਹ ਕਿਹਨੂੰ ਕਿਹਨੂੰ ਕਹੂਗਾ? ਸਾਰੇ ਇੱਥੇ ਵਹੀਕਲਾਂ ਦੀ ਲਾਈਨ ਲੱਗ ਜਾਂਦੀ ਹੈ, ਜਿਵੇਂ ਇੱਥੇ ਮੇਲਾ ਲੱਗਿਆ ਹੁੰਦਾ। ਆਹ ਦੇਖੋ, ਸਾਡੇ ਘਰਾਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ। ਇੱਥੋਂ ਇੱਕ ਨਾਲੀ ਹੈਗੀ ਆ, ਉਹਦੇ ਜ਼ਰੀਏ ਉਹ ਵੇਖੋ ਘਰ ਦੇ ਵਿੱਚ ਵੜਨਾ ਪਾਣੀ ਸ਼ੁਰੂ ਹੋ।